ਸਤਿ ਸ਼੍ਰੀ ਅਕਾਲ ਦੋਸਤੋ, PunjabKhabar24 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਲੈ ਕੇ ਤੁਹਾਨੂੰ ਲੁਧਿਆਣਾ ਦਾ ਜੋ ਜਸਪਾਲ ਬਾਂਗਰ ਦਾ industrial area ਹੈ, ਉੱਥੇ ਜੋ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਇੱਥੇ ਦੇ ਜੋ ਇੰਡਸਟਰੀਲਿਸਟ ਨੇ ਉਹ ਬਹੁਤ ਪਰੇਸ਼ਾਨ ਨੇ। ਇੱਕ ਪਾਸੇ ਸਰਕਾਰ ਲਾਅ ਐਂਡ ਆਰਡਰ ਨੂੰ ਲੈ ਕੇ ਬਹੁਤ ਆਪਣੀ ਜੋ ਮੁਸਤੈਦੀ ਹੈ ਉਹਦੀਆਂ ਜੋ ਜਾਣਕਾਰੀਆਂ ਜਨਤਾ ਦੇ ਵਿੱਚ ਪ੍ਰਦਾਨ ਕਰਦੀ ਹੈ, ਦੂਜੇ ਪਾਸੇ ਜੋ industrial area ਦੇ ਇਹ ਜੋ ਪਰੇਸ਼ਾਨ ਲੋਕ ਨੇ, ਜੋ ਇਸ ਏਰੀਏ ਦੇ ਵਿੱਚ ਲਗਾਤਾਰ ਚੋਰੀ ਦੀਆਂ ਜੋ ਵਾਰਦਾਤਾਂ ਨੇ ਉਹ ਵੱਧ ਰਹੀਆਂ, ਉਹਨਾਂ ਦੀ ਸ਼ਿਕਾਇਤ ਮਿਲਦੀ ਹੈ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਨਮਸਕਾਰ। ਕੀ ਨਾਮ ਤੁਹਾਡਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਜੋ ਅੱਜ ਤੁਸੀਂ ਇੱਥੇ ਬੁਲਾਇਆ ਅੱਜ ਦੀ ਫੈਕਟਰੀ ਦੇ ਵਿੱਚ, ਮਾਮਲਾ ਹੈ ਕੀ?
ਮਾਮਲਾ ਇਹ ਹੈ ਜੀ, 15 ਦਿਨ ਪਹਿਲੇ ਨਾ ਸਾਡੇ ਇੱਥੋਂ ਪੰਜ ਛੇ ਬੋਰੀਆਂ ਚੱਕ ਕੇ ਲੈ ਗਏ ਸੀ ਬੰਦੇ, ਤੇ ਆਪਾਂ 15 ਦਿਨ ਪਹਿਲੇ ਰਿਪੋਰਟ ਲਿਖਾਈ ਸੀ ਚੌਂਕੀ 'ਚ ਕਿ ਸਾਡੇ ਆ ਕੇ ਇੱਥੇ ਇੱਕ ਵਾਰੀ ਦੇਖ ਕੇ ਜਾਓ, ਲੇਕਿਨ ਉਹਨਾਂ ਦਾ ਕੋਈ ਬੰਦਾ ਆਇਆ ਨਹੀਂ। ਉਸ ਤੋਂ ਬਾਅਦ ਅਸੀਂ ਦੁਬਾਰਾ ਲੜਕਾ ਭੇਜਿਆ ਚਾਰ ਪੰਜ ਵਾਰ, ਤਾਂ ਵੀ ਨਹੀਂ ਆਇਆ। ਤੇ ਅੱਜ ਰਾਤ ਨੂੰ 1:30 ਵਜੇ ਬੰਦੇ ਆਏ ਹੈ, ਟੱਪ ਕੇ ਗੇਟ, ਅੰਦਰ ਗਾਰਡ ਸੀਗਾ, ਸਿਕਿਉਰਿਟੀ ਗਾਰਡ, ਉਹਨੂੰ ਬੰਨ੍ਹਿਆ ਆ। ਕਹਿੰਦੇ ਆ ਕਿ ਪਿਸਤੌਲ ਵੀ ਸੀ ਉਹਦੇ ਕੋਲ ਤੇ ਚਾਕੂ ਚੁੱਕੂ ਸੀਗੇ। ਉਹਨੂੰ ਬੰਨ੍ਹ ਕੇ ਤੇ ਫਿਰ ਉਹਨੇ 10 ਮਿੰਟ ਬਾਅਦ ਬੰਦੇ ਬੁਲਾਏ ਆ, ਗੱਡੀ ਆਈ ਹੈ, ਸੱਤ ਅੱਠ ਬੰਦੇ ਹੋਰ ਆਏ। ਸਭ ਨੇ ਮੂੰਹ ਤੇ ਬੰਨ੍ਹਿਆ ਹੋਇਆ ਸੀ ਆਪਣੇ। ਤੇ ਉਹ ਮਾਲ ਜਿਹੜਾ ਉਹਨਾਂ ਦੇ ਹੱਥ ਲੱਗਿਆ, 5-7 ਟਨ ਮਾਲ ਸਾਡਾ, ਮਤਲਬ ਆਈਡੀਆ ਵਾ, 5 ਤੋਂ 7 ਟਨ ਮਾਲ ਲੈ ਕੇ ਗਏ।
ਜੋ ਪਹਿਲਾਂ ਤੁਸੀਂ ਦੱਸਿਆ ਕਿ 15 ਦਿਨ ਪਹਿਲਾਂ ਵੀ ਤੁਹਾਡੀ ਇਸ ਫੈਕਟਰੀ ਦੇ ਵਿੱਚ ਚੋਰੀ ਹੋਈ ਹੈ, ਤੇ ਉਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ?
ਉਹਦੇ ਸਰ 25-30 ਹਜ਼ਾਰ ਦਾ ਹੀ ਹੋਇਆ ਸੀ। ਉਦੋਂ ਨਾ ਮੋਟਰਸਾਈਕਲ, ਬਾਈਕ ਤੇ ਆਏ ਸੀ।
ਮਤਲਬ ਜੋ ਪਹਿਲਾਂ ਚੋਰੀ ਹੋਈ ਹੈ, ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ, ਚੌਂਕੀ ਕਿਹੜੀ ਪੈਂਦੀ ਹੈ?
ਚੌਂਕੀ ਸਰ ਪੈਂਦੀ ਆਪਣੀ ਕੰਗਣਵਾਲ।
ਤੁਸੀਂ ਚੌਂਕੀ 'ਚ ਕੰਪਲੇਂਟ ਦਰਜ ਕਰਵਾਈ ਹੈ, ਰਿਪੋਰਟ ਲਿਖਾਈ ਹੈ, ਕਿ ਉਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਤੁਹਾਨੂੰ ਸੁਣਵਾਈ ਤੁਹਾਡੀ ਕੀਤੀ?
ਆਏ ਨਹੀਂ ਜੀ, ਇੱਕ ਵਾਰ ਵੀ ਨਹੀਂ ਆਏ।
ਉਸ ਤੋਂ ਬਾਅਦ ਇਹ ਦੂਸਰਾ ਮਾਮਲਾ ਹੈ।
ਦੂਸਰਾ ਮਾਮਲਾ।
ਤੇ ਕੁੱਲ ਕਿੰਨਾ ਨੁਕਸਾਨ ਜੋ ਕੱਲ ਰਾਤ ਤੁਸੀਂ ਦੱਸ ਰਹੇ ਹੋ ਤੁਹਾਡਾ ਕਿੰਨਾ?
ਕੱਲ 5-6 ਲੱਖ ਦਾ ਨੁਕਸਾਨ ਹੋ ਗਿਆ।
5 ਤੋਂ 6 ਲੱਖ ਦਾ ਨੁਕਸਾਨ ਹੋਇਆ। ਤੇ ਇਹਦੀ ਕੋਈ ਤੁਹਾਡੇ ਆਸ-ਪਾਸ ਕੋਈ ਸੀਸੀਟੀਵੀ ਫੁਟੇਜ ਜਿਹਦੇ ਵਿੱਚ ਪਤਾ ਹੋਗਾ?
ਸਾਡੇ ਨਾਲ ਦੀ ਫੈਕਟਰੀ 'ਚ ਹੈਗੀ, ਉਹਦੇ ਜਾਂਦੇ ਹੋਏ ਆਟੋ ਨਜ਼ਰ ਆ ਰਿਹਾ, ਉਹ ਬੜੇ ਬ੍ਰਦਰ ਕੋਲ ਹੈਗਾ ਸਾਰਾ ਅਸੈਸ, ਉਹ ਜਾਂਦੇ ਹੋਏ ਨਜ਼ਰ ਆ ਰਿਹਾ, ਲੇਕਿਨ ਆਹ ਨਵੀਂ ਫੈਕਟਰੀ ਬਣਾਈ ਹੈ ਹਲੇ, ਇਸ ਕਰਕੇ ਕਹਿੰਦੇ ਸੀਸੀਟੀਵੀ ਕੈਮਰੇ ਲੱਗੇ ਨਹੀਂ, ਲੇਕਿਨ ਅੱਜ ਹੀ ਅਸੀਂ ਲਵਾਉਣ ਲੱਗੇ ਹਾਂ। ਸਿਕਿਉਰਿਟੀ ਗਾਰਡ ਅਸੀਂ ਉਸੇ ਦਿਨ ਰੱਖਤਾ ਸੀ ਜਿਸ ਦਿਨ ਆਪਣੀ ਚੋਰੀ ਹੋਈ ਸੀ ਨਾ, ਅਗਲੇ ਦਿਨ ਸਿਕਿਉਰਿਟੀ ਗਾਰਡ ਰੱਖਤਾ ਸੀ ਰਾਤ ਦਾ।
ਇਸ ਮਾਮਲੇ ਦੀ ਵੀ ਤੁਸੀਂ ਚੌਂਕੀ 'ਚ ਇਤਲਾਹ ਕੀਤੀ?
ਹਾਂਜੀ, ਹਾਂਜੀ।
ਤੇ ਪੁਲਿਸ ਵੱਲੋਂ ਕੋਈ ਜਵਾਬ?
ਇਸ ਮਾਮਲੇ 'ਚ ਆਪਾਂ ਰਾਤੀ 1:30 ਤੋਂ 2 ਵਜੇ ਨਾ 112 ਤੇ ਕੰਪਲੇਂਟ ਲਿਖਾਈ ਸੀ, ਉਹਨਾਂ ਕੰਪਲੇਂਟ ਨੰਬਰ ਵੀ ਹੈਗਾ ਆਪਣੇ ਕੋਲ। ਤੇ ਉਸ ਤੋਂ ਬਾਅਦ ਤਿੰਨ ਚਾਰ ਵਾਰ ਫੋਨ ਕੀਤਾ ਉਹਨਾਂ ਨੂੰ, ਕੋਈ ਆਇਆ ਨਹੀਂ। ਫਿਰ ਚੌਂਕੀ ਗਏ ਬ੍ਰਦਰ, ਤੇ ਚੌਂਕੀ ਜਾ ਕੇ ਫਿਰ ਉੱਥੇ ਚੌਂਕੀ 'ਚ ਜੋ ਬੈਠੇ ਸੀ, ਰਿਪੋਰਟ ਲਿਖਾ ਰਹੇ ਸੀ, ਉਦੋਂ ਫੋਨ ਆਇਆ ਸਾਹਨੇਵਾਲ ਤੋਂ, ਕੀ ਮਾਮਲਾ? ਉਹ ਕਹਿੰਦੇ ਵੀ ਆਪਾਂ ਘੰਟੇ ਡੇਢ ਘੰਟੇ ਆਉਂਦੇ ਹਾਂ। ਅੱਜ ਫਿਰ ਸਾਰਾ ਆਪਾਂ ਨੰਬਰ ਲੈ ਕੇ ਕੰਗਣਵਾਲ ਫੋਨ ਕੀਤਾ ਤੇ ਉਹ ਕਹਿੰਦੇ ਕਿ ਅੱਜ ਕੇਜਰੀਵਾਲ ਸਾਹਿਬ ਆਏ ਆ, ਸਾਰੇ ਬਿਜ਼ੀ ਹੈ, ਡਿਊਟੀਆਂ ਲੱਗੀਆਂ ਨੇ, ਤਾਂ ਉਹ 2 ਵਜੇ ਆਓ।
ਸੋ ਇਹਨਾਂ ਦਾ ਕਹਿਣਾ ਹੈ ਕਿ ਜੋ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ, 15 ਦਿਨਾਂ 'ਚ ਇਹਨਾਂ ਦੀ ਫੈਕਟਰੀ ਵਿੱਚੋਂ ਦੂਸਰੀ ਜੋ ਵੱਡੀ ਚੋਰੀ ਹੈ ਸਾਹਮਣੇ ਆਈ ਹੈ ਔਰ ਬਾਰ-ਬਾਰ ਪੁਲਿਸ ਨੂੰ ਇਤਲਾਹ ਕਰਨ ਦੇ ਬਾਵਜੂਦ ਵੀ ਇਹਨਾਂ ਕੋਲੇ ਕਿਸੇ ਤਰ੍ਹਾਂ ਦੀ ਕੋਈ ਕਾਲ ਜਾਂ ਪੁਲਿਸ ਦੇ ਜੋ ਮੁਲਾਜ਼ਮ ਹੈ ਹਾਲੇ ਤੱਕ ਨਹੀਂ ਪਹੁੰਚੇ, ਜਿਨ੍ਹਾਂ ਕਾਰਨਾਂ ਕਰਕੇ ਚੋਰੀ ਦਾ ਜੋ ਪਤਾ ਲਗਾਇਆ ਜਾ ਸਕੇ। ਸਾਡੇ ਨਾਲ ਹੋਰ ਵੀ ਇਸ ਇਲਾਕੇ ਦੇ ਜੋ ਇੰਡਸਟਰੀਜ਼ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਨਮਸਕਾਰ। ਸਰ, ਮੇਰਾ ਸਨੀ ਸ਼ਰਮਾ ਨਾਮ ਹੈ ਜੀ। ਸਰ, ਬਹੁਤ ਦਿਨੇ 12 ਵਜੇ ਹੀ ਫੋਨ ਖੋਹ ਲੈਂਦੇ ਆ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਨਾ ਕਿ ਜਿਵੇਂ ਉਹੀ ਸਾਰਾ ਕੁਝ ਆਪਰੇਟ ਕਰਦੇ ਨੇ ਪ੍ਰੋਪਰ। ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ, ਕਿਸੇ ਚੀਜ਼ ਦਾ ਭੈ ਨਹੀਂ ਹੈ ਉਹਨਾਂ ਨੂੰ।
ਕੀ ਇਸ ਸਬੰਧ ਦੇ ਵਿੱਚ ਤੁਸੀਂ ਕਦੇ ਪੁਲਿਸ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਪੁਲਿਸ ਨੂੰ ਸਰ ਲਾਸਟ ਟਾਈਮ ਜਦੋਂ 15 ਦਿਨ ਪਹਿਲਾਂ ਹੋਇਆ ਸੀਗਾ ਇੰਸੀਡੈਂਟ, ਉਦੋਂ ਵੀ ਰਿਪੋਰਟ ਲਿਖਾਈ ਸੀ ਤੇ ਕੱਲ੍ਹ ਰਾਤੀ ਜਦੋਂ ਫੇਰ ਦੁਬਾਰਾ ਰਿਪੋਰਟ ਲਿਖਾਈ ਹੈ ਪੁਲਿਸ ਨੂੰ, ਪੁਲਿਸ ਨੂੰ ਨਾਲ ਦੇ ਨਾਲ ਅਵੇਅਰ ਕਰਦੇ ਆ ਸਰ।
ਸਰਕਾਰ ਵੱਲੋਂ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ।
ਸਰ, ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ, ਲੇਕਿਨ ਜ਼ਮੀਨੀ ਪੱਧਰ ਦੇ ਉੱਪਰ ਸਾਰੇ ਦਾਅਵੇ ਜ਼ੀਰੋ ਨੇ, ਫੇਕ ਨੇ ਸਰ। ਦੇਖੋ, ਤੁਹਾਡੇ ਸਾਹਮਣੇ ਹੈ, ਜੇ ਇਹੀ ਪੁਲਿਸ ਨੇ ਥੋੜੀ ਸਾਨੂੰ ਸਪੋਰਟ ਕੀਤੀ ਹੁੰਦੀ ਜਾਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੁੰਦੀ, ਜੋ ਉਹਨਾਂ ਦੀ ਡਿਊਟੀ ਹੈ ਉਹ ਆਪਣੀ ਸਮਝੀ ਹੁੰਦੀ, ਤੇ ਅੱਜ ਇਹ ਨੌਬਤ ਨਾ ਆਉਂਦੀ। ਸਰ, ਇਹ 15 ਦਿਨ ਪਹਿਲਾਂ ਜਿਹਨੇ ਪੰਜ ਸੱਤ ਬੋਰੀਆਂ ਚੱਕੀਆਂ, ਅੱਜ ਉਹਦੇ ਹੌਸਲੇ ਬੁਲੰਦ ਹੋ ਗਏ 60-70 ਬੋਰੀਆਂ। ਉਹ ਹੌਸਲੇ ਤਾਂ ਹੀ ਬੁਲੰਦ ਹੋਏ ਨੇ ਜੀ, ਸਪੋਰਟ ਮਿਲਦੀ ਹੈ, ਥਾਪੀ ਮਿਲਦੀ ਹੈ ਪੁਲਿਸ ਵੱਲੋਂ ਉਹਨਾਂ ਨੂੰ। ਇਹ ਥਾਪੀ ਹੈ ਜਿਹੜੀ ਅੱਜ ਇਹ ਸਾਨੂੰ ਨੁਕਸਾਨ ਹੋਇਆ, ਜ਼ਬਰਦਸਤ ਨੁਕਸਾਨ ਹੋਇਆ। ਹਾਲੇ ਤੱਕ ਸਾਡੇ ਕੋਲ ਕੋਈ ਬੰਦਾ ਨਹੀਂ।
ਰਾਮ ਬੰਸਲ।
ਤੁਹਾਡੀ ਫੈਕਟਰੀ ਇੱਥੇ ਹੈ ਜੀ?
ਹਾਂਜੀ ਸਰ, ਮੇਰੇ ਸਾਹਮਣੇ ਹੈ ਜੀ ਫੈਕਟਰੀ।
ਤੇ ਲਗਾਤਾਰ ਚੋਰੀ ਦੀਆਂ ਜੋ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਸੇ ਦਾ ਅਸੀਂ ਵੀ ਡਰਦੇ ਪਏ ਕਿ ਹੁਣ ਕੱਲ੍ਹ ਅੱਜ ਇਹਨਾਂ ਦੇ ਹੋਇਆ, ਕੱਲ੍ਹ ਸਾਡੇ ਨਾਲ ਹੋ ਜੇ। ਤੇ ਇਸ ਬਾਰੇ ਸਰਕਾਰ ਨੂੰ ਜਾਂ ਪੁਲਿਸ ਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ, ਆਪਣੇ ਸਿਕਿਉਰਿਟੀ ਵਗੈਰਾ ਕੋਈ ਨਾ ਕੋਈ ਟਾਈਟ ਕਰਨੀ ਚਾਹੀਦੀ ਹੈ। ਇਹਦਾ ਫਿਰ ਸਰ ਇਹ ਹੈ ਕਿ ਆਪਣੇ ਵਾਸਤੇ ਕਮਾਈ ਅਸੀਂ ਕਰੀਏ ਤੇ ਲੈ ਜਾਣ, ਆਪਾਂ ਕੁਝ ਹੋਰ ਲੈ ਜਾਣ, ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ ਸਰ।
ਜਿਸ ਤਰ੍ਹਾਂ ਇੰਡਸਟਰੀਅਲ ਏਰੀਆਜ਼ ਬਣਾਏ ਗਏ ਨੇ ਸਰਕਾਰ ਵੱਲੋਂ, ਫੈਕਟਰੀਆਂ ਰਿਹਾਇਸ਼ੀ ਇਲਾਕਿਆਂ ਚੋਂ ਬਾਹਰ ਕੱਢੀਆਂ ਜਾ ਰਹੀਆਂ ਨੇ, ਤੇ ਤੁਸੀਂ ਕੀ ਸਮਝਦੇ ਹੋ ਕਿ ਇਸ ਇੰਡਸਟਰੀਅਲ ਏਰੀਆ ਦੇ ਵਿੱਚ ਆ ਕੇ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ
ਨਹੀਂ ਸਰ, ਜਿਸ ਹਿਸਾਬ ਨਾਲ ਕੁਝ ਹੈ ਹੀ ਨਹੀਂ ਤੇ ਨਾ ਕੋਈ ਸੇਫਟੀ ਹੈ, ਨਾ ਕੁਝ ਹੋਰ ਹੈ। ਇਹ ਜ਼ਰੂਰ ਹੈ ਕਿ ਇੰਡਸਟਰੀ ਜਾਓ ਜਾਓ, ਸਰਕਾਰ ਬਾਹਰ ਕੱਢਦੀ ਪਈ ਹੈ ਕਿ ਹਾਂ ਬਾਹਰ ਜਾਓ, ਬਾਹਰ ਜਾਓ, ਪਰ ਇਹਦੇ ਨਾ ਕੋਈ ਸੇਫਟੀ ਨਾ ਕੁਝ ਹੋਰ ਹੈ। ਇਹਨਾਂ ਨੂੰ ਪੱਕਾ ਪ੍ਰਬੰਧ ਕਰਨੇ ਚਾਹੀਦੇ ਨੇ। ਹਾਂ ਵੀ ਪੁਲਿਸ ਦਾ ਰਾਤ ਨੂੰ ਪੀਸੀਆਰ ਵਾਲੇ ਪ੍ਰੋਪਰ ਗੇੜਾ ਰੱਖਣਾ ਚਾਹੀਦਾ ਵਾ ਕਿ ਉਹ ਗੇੜੇ ਮਾਰਨ ਕਿ ਫੈਕਟਰੀ ਕੀ ਹੋ ਰਿਹਾ ਪ੍ਰੋਪਰ, ਇਹ ਸਭ ਕੁਝ ਰੱਖਣਾ ਚਾਹੀਦਾ। ਇਹ ਤਾਂ ਹੈ ਨਹੀਂ ਕਿ ਤੁਸੀਂ ਸਾਨੂੰ ਕਹਿੰਦਾ ਕਿ ਬਾਹਰ ਜਾਓ, ਬਾਹਰ ਕੋਈ ਸੇਫਟੀ ਨਹੀਂ ਹੈ। ਇਹਦਾ ਫਿਰ ਕੋਈ ਕਾਨੂੰਨ ਨਹੀਂ ਹੈਗਾ ਜੀ।
ਸੋ ਜੋ ਉਦਯੋਗਪਤੀ ਨੇ ਇੱਥੇ, ਇੰਡਸਟਰੀਲਿਸਟ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜੇ ਰਿਹਾਇਸ਼ੀ ਏਰੀਆ ਵਿੱਚੋਂ ਜਦੋਂ ਇਹਨਾਂ ਨੂੰ ਫੈਕਟਰੀਆਂ ਨੂੰ ਬਾਹਰ ਕੱਢਣ ਦੇ ਲਈ ਮਜਬੂਰ ਕੀਤਾ ਗਿਆ ਹੈ ਤੇ ਬਾਹਰ ਇੰਨੀ ਦੂਰ ਇਲਾਕਿਆਂ ਵਿੱਚ ਆ ਕੇ ਜੋ ਇੰਡਸਟਰੀਅਲ ਏਰੀਆਜ਼ ਬਣਾਏ ਗਏ ਨੇ, ਉੱਥੇ ਇਹ ਆਏ ਨੇ, ਪਰ ਲੇਕਿਨ ਇਹਨਾਂ ਨੂੰ ਇੱਥੇ ਆ ਕੇ ਵੀ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਜੋ ਮੁੱਢਲੀ ਜੋ ਫੈਸਿਲਿਟੀਜ਼, ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਨਾਂ ਦੀ ਸੁਰੱਖਿਆ ਨੂੰ ਖਾਸ ਤੌਰ ਤੇ ਲੈ ਕੇ, ਉਹ ਨਹੀਂ ਮਿਲ ਰਹੀਆਂ। ਹੁਣ ਅਸੀਂ ਗੱਲਬਾਤ ਕਰਦੇ ਹਾਂ ਇਸ ਇਲਾਕੇ ਦੇ ਵਿੱਚ ਹੀ ਸਾਡੇ ਨਾਲ ਇੱਕ ਹੋਰ ਇੰਡਸਟਰੀਲਿਸਟ ਇੱਥੇ ਖੜੇ ਨੇ। ਹਾਂ ਸਰ, ਨਮਸਕਾਰ।
ਅਸੀਂ ਚੋਰਾਂ ਦੇ ਕਾਫੀ ਹੌਸਲੇ ਖੁੱਲੇ ਹੋਏ ਨੇ। ਕੋਈ ਨਕੇਲ ਇਹਨਾਂ ਨੂੰ ਪਾਉਣ ਦੀ ਸਖਤ ਲੋੜ ਆ ਸਰਕਾਰ ਵੱਲੋਂ ਵੀ, ਕਿਉਂਕਿ ਕਾਫੀ ਜ਼ਿਆਦਾ ਈਵਨ ਸਾਡੀ ਲੇਬਰ ਵੀ ਜਿਹੜੀ ਬਾਹਰ ਜਾਂਦੀ ਹੈ, ਕਈ ਵਾਰ ਉਹਨਾਂ ਨਾਲ ਵੀ ਕੋਈ ਫੋਨ ਲੈ ਗਏ ਜਾਂ ਕੁਛ ਇਹਨਾਂ ਦਾ ਕੈਸ਼ ਲੈ ਗਏ, ਜੋ ਵੀ ਹੱਥ ਲੱਗਿਆ ਉਹ ਕਰ ਲੈਂਦੇ ਨੇ ਪਿਛਲੇ ਵਾਰ। ਇਹੀ ਹੈ ਕਿ ਇੱਥੇ ਜਿਹੜੀ ਕਾਰਗਰ ਆਪਾਂ ਕੋਈ ਕਦਮ ਉਠਾਈਏ ਤਾਂ ਕਿ ਇੱਥੇ ਨਕੇਲ ਪਾ ਸਕੀਏ।
ਪ੍ਰੀਤ ਸੰਸ ਗਾਰਡ ਦਾ। ਰਾਤੀ ਮੈਂ ਇੱਥੇ ਲੰਮੇ ਪਿਆ ਹਾਂ ਤੇ ਉਹ ਆਉਂਦੇ ਚੌਂ ਜਣਿਆਂ ਨੇ ਦਰਵਾਜ਼ਾ ਟੱਪ ਕੇ ਆਣ ਕੇ ਮੈਨੂੰ ਨੱਪ ਲਿਆ। ਕਹਿੰਦੇ ਜੇ ਰੌਲਾ ਪਾਇਆ ਜਾਂ ਤਾਂ ਗੋਲੀ ਮਾਰ ਦਾਂਗੇ ਤੇ ਜਾਂ ਤੈਨੂੰ ਵੱਢ ਦਾਂਗੇ। ਉਹਨਾਂ ਕੋਲ ਦਾਤਰ ਕਿਰਪਾਨਾਂ ਹੈਗੀਆਂ, 10 ਜਣੇ ਸੀ। ਹਾਂਜੀ, ਉਹ ਜਿਹੜੇ ਬਾਹਰ ਖਲੋਤੇ ਸੀ ਉਹਨਾਂ ਨੂੰ ਕਹਿੰਦੇ ਤਾਲਾ ਤੋੜੋ। ਉਹਨਾਂ ਤਾਲਾ ਤੋੜ ਕੇ ਅੰਦਰ ਆਣ ਕੇ ਤੇ ਮੇਰੇ ਲਾਗੇ ਬਹਿ ਗਏ ਚਾਰ ਜਣੇ। ਉਹ ਮੁੜ ਕੇ ਗੱਡੀ ਲੈਣ ਗਏ। ਉਹ ਗੱਡੀ ਲੈ ਕੇ ਆਏ, ਉਹਨਾਂ ਸਿੱਧੀ ਵਾਰਤੀ ਅੰਦਰ, ਇੱਥੋਂ ਮਾਲ ਭਰ ਕੇ ਤੇ ਨਿਕਲ ਗਏ। ਕਹਿੰਦੇ ਮੇਰੀਆਂ ਲੱਤਾਂ ਤੇ ਪਿੱਛੇ ਬਾਹਾਂ ਤੇ ਮੂੰਹ ਦੇ ਵਿੱਚ ਆ ਰੱਸੀ ਜੀ ਪਾ ਕੇ ਤੇ ਬੰਨ੍ਹਤੀ। ਮੈਂ ਕਿਹਾ ਮੈਂ ਰੌਲਾ ਨਹੀਂ ਪਾਉਣਾ, ਮੇਰੀ ਰੱਸੀ ਖੋਲ ਦੇ ਮੂੰਹ ਦੀ, ਮੇਰਾ ਸਾਹ ਘੁੱਟਦਾ। ਮੇਰਾ ਮੋਬਾਈਲ ਵੀ ਲੈ ਗਏ। 10 ਕੁ ਜਾਣੇ। ਹਾਂਜੀ। ਉਹ ਤਾਂ ਪੌਣਾ ਘੰਟਾ ਅੰਦਰ ਰਹੇ। ਗੇਟ ਪੂਰਾ ਖੋਲ੍ਹਿਆ ਉਹਨਾਂ ਨੇ ਆੜਾ। ਹਾਂਜੀ।
ਤੁਹਾਡੇ ਇਲਾਵਾ ਕੋਈ ਹੋਰ ਵੀ?
ਨਾ, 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 ਕੋਈ ਨਹੀਂ।
ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਰੌਲਾ ਪਾਇਆ ਜਾਂ ਕੋਈ ਦੱਸਿਆ?
ਮੈਂ ਆ ਭਾਈ ਇਹਨਾਂ ਨੂੰ ਦੱਸ। ਉਸੇ ਵੇਲੇ ਮੈਂ ਗੇਟ ਖੜਕਾਇਆ ਜਾ ਕੇ, ਜਦੋਂ ਮੈਂ ਆਪਣੀ ਲੱਤਾਂ ਖੋਲ੍ਹੀਆਂ।
ਜਦੋਂ ਅੰਦਰ ਆਏ ਆ?
ਲੇਟਿਆ ਇੱਥੇ ਹੈਗਾ ਕੱਲਾ, ਕੀ ਕਰਦਾ, ਮੈਂ ਲੇਟਿਆ ਪਿਆ। ਹਾਂਜੀ।
ਬਹੁਤ ਹੀ ਇੱਕ ਜੋ ਸੰਵੇਦਨਸ਼ੀਲ ਮੁੱਦਾ ਇੱਥੇ ਸਾਹਮਣੇ ਆ ਰਿਹਾ ਕਿ ਕਹਿੰਦੇ ਜਿਹੜੀ ਇਹਨਾਂ ਦੀ ਲੇਬਰ ਵੀ ਇਹਨਾਂ ਦੀ ਫੈਕਟਰੀ ਵਿੱਚੋਂ ਬਾਹਰ ਆਪਣੇ ਘਰਾਂ ਨੂੰ ਵਾਪਸ ਪਰਤਦੀ ਹੈ ਤੇ ਰਸਤੇ ਦੇ ਵਿੱਚ ਉਹਨਾਂ ਨਾਲ ਵੀ ਲੁੱਟ ਖੋਹ ਹੁੰਦੀ ਹੈ, ਉਹਨਾਂ ਕੋਲੋਂ ਪੈਸੇ ਤੇ ਮੋਬਾਈਲ ਜੋ ਹੈ ਨਕਦੀ ਹੈ ਉਹ ਖੋਹ ਲਈ ਜਾਂਦੀ ਹੈ। ਸੋ ਵੇਖਣ ਵਾਲੀ ਗੱਲ ਇਹ ਹੈ ਕਿ ਬਹੁਤ ਵੱਡੇ ਵੱਡੇ ਦਾਅਵੇ ਤਾਂ ਸਰਕਾਰ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕੀਤੇ ਜਾਂਦੇ ਨੇ ਸੁਰੱਖਿਆ ਨੂੰ ਲੈ ਕੇ, ਉਹ ਇੱਥੇ ਕਿਸੇ ਨਾ ਕਿਸੇ ਪਾਸੇ ਉਹ ਦਿਖਾਈ ਨਹੀਂ ਦੇ ਰਹੇ। ਤੇ